ਧਰਮਿੰਦਰ ਦੇ ਦੇਹਾਂਤ ਮਗਰੋਂ ਡੂੰਘੇ ਸਦਮੇ ਦੇ ਵਿੱਚ ਅਮਿਤਾਭ ਬੱਚਨ, ਸੋਸ਼ਲ ਮੀਡੀਆ ਪੋਸਟ ਰਾਹੀਂ ਬਿਆਨ ਕੀਤਾ ਆਪਣਾ ਦਰਦ। ਇੱਕ ਖਾਲੀਪਨ ਜੋ ਹਮੇਸ਼ਾ ਲਈ ਰਹੇਗਾ, ਕਿਹਾ ਅਮਿਤਾਭ ਬੱਚਨ ਨੇ। ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦੇ ਦੇਹਾਂਤ ਤੋਂ ਬਾਅਦ ਪੂਰੀ ਫਿਲਮ ਇੰਡਸਟਰੀ, ਉਹਨਾਂ ਚਾਹਣ ਵਾਲੇ ਅਤੇ ਪਰਿਵਾਰ ਡੂੰਘੇ ਦੁੱਖ ਦੇ ਵਿੱਚ ਨੇ। ਇਸੇ ਦੌਰਾਨ ਉਹਨਾਂ ਦੇ ਔਨ ਸਕਰੀਨ ਅਤੇ ਆਫ ਸਕਰੀਨ, ਯਾਨੀ ਕਿ ਅਸਲ ਜ਼ਿੰਦਗੀ ਦੇ ਦੋਸਤ ਬਾਲੀਵੁੱਡ ਦੇ ਮੈਗਾ ਸਟਾਰ ਅਮਿਤਾਭ ਬੱਚਨ ਵੀ ਸਦਮੇ ਦੇ ਵਿੱਚ ਨੇ। ਸ਼ੋਲੇ ਫਿਲਮ ਦੇ ਵਿੱਚ ਦਿਖਾਈ ਦੋਵਾਂ ਦੀ ਦੋਸਤੀ ਹਰ ਦੋਸਤ ਦੇ ਲਈ ਦੋਸਤੀ ਦੀ ਮਿਸਾਲ ਬਣ ਗਈ ਹੈ। ਅੱਜ ਵੀ ਦੋਵਾਂ ਦੇ ਗੀਤ "ਯੇ ਦੋਸਤੀ ਹਮ ਨਹੀਂ ਤੋੜेंगे" ਨੂੰ ਦੋਸਤੀ ਦਾ ਐਂਥਮ ਮੰਨਿਆ ਜਾਂਦਾ ਹੈ। ਅਮਿਤਾਭ ਬੱਚਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੇ ਦੋਸਤ ਧਰਮਿੰਦਰ ਨੂੰ ਯਾਦ ਕਰਦੇ ਹੋਏ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਇਸ ਵਿਛੋੜੇ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਆਪਣੇ ਦੋਸਤ ਧਰਮਿੰਦਰ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਮਿਤਾਭ ਬੱਚਨ ਲਿਖਦੇ ਨੇ, ਇੱਕ ਹੋਰ ਬਹਾਦਰ ਦੰਤ ਕਥਾ ਸਾਨੂੰ ਛੱਡ ਗਈ ਹੈ, ਮੈਦਾਨ ਛੱਡ ਗਈ ਹੈ, ਇੱਕ ਚੁੱਪ ਛੱਡ ਗਈ ਹੈ ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਧਰਮ ਜੀ ਮਹਾਨਤਾ ਦੇ ਪ੍ਰਤੀਕ, ਉਹਨਾਂ ਨੂੰ ਹਮੇਸ਼ਾ ਆਪਣੀ ਪ੍ਰਤੀਕ ਸਰੀਰਕ ਮੌਜੂਦਗੀ ਲਈ ਹੀ ਨਹੀਂ, ਸਗੋਂ ਆਪਣੇ ਵੱਡੇ ਦਿਲ ਅਤੇ ਪਿਆਰੀ ਸਾਦਗੀ ਦੇ ਲਈ ਵੀ ਯਾਦ ਰੱਖਿਆ ਜਾਏਗਾ। ਉਹ ਆਪਣੇ ਨਾਲ ਪੰਜਾਬ ਦੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਲੈ ਕੇ ਆਏ ਸਨ। ਜਿਸ ਤੋਂ ਉਹ ਆਏ ਸਨ, ਉਸੇ ਤੱਤ ਦੇ ਉੱਤੇ ਖਰੇ ਰਹੇ। ਉਹ ਆਪਣੇ ਸ਼ਾਨਦਾਰ ਕਰੀਅਰ ਦੌਰਾਨ ਬੇਦਾਗ ਰਿਹਾ, ਇੱਕ ਅਜਿਹੇ ਭਾਈਚਾਰੇ ਦੇ ਵਿੱਚ ਜਿੱਥੇ ਹਰ ਦਹਾਕੇ ਦੇ ਵਿੱਚ ਬਦਲਾਅ ਆਉਂਦੇ ਰਹੇ। ਹਾਲਾਂਕਿ ਭਾਈਚਾਰਾ ਖੁਦ ਬਦਲ ਗਿਆ, ਪਰ ਉਹ ਨਹੀਂ ਬਦਲੇ। ਉਸ ਦੀ ਮੁਸਕਰਾਹਟ, ਉਸ ਦਾ ਸੁਹਜ ਅਤੇ ਉਸ ਦੀ ਨਿੱਘ ਜੋ ਉਸ ਦੇ ਆਲੇ ਦੁਆਲੇ ਦੇ ਹਰ ਕਿਸੇ ਤੱਕ ਫੈਲੀ ਹੋਈ ਸੀ, ਇਸ ਪੇਸ਼ੇ ਦੇ ਵਿੱਚ ਇੱਕ ਦੁਰਲਭ ਵਸਤੂ ਸੀ। ਸਾਡੇ ਆਲੇ ਦੁਆਲੇ ਦੀ ਹਵਾ ਖਾਲੀ ਹੈ ਅਤੇ ਇੱਕ ਖਾਲੀਪਨ ਜੋ ਹਮੇਸ਼ਾ ਲਈ ਰਹੇਗਾ। ਧਰਮਿੰਦਰ ਤੋਂ ਉਮਰ ਦੇ ਵਿੱਚ ਛੋਟੇ ਉਹਨਾਂ ਦੇ ਅਜੀਜ਼ ਦੋਸਤ ਤਿਰਾਸੀ ਸਾਲਾ ਅਦਾਕਾਰ ਅਮਿਤਾਭ ਬੱਚਨ ਦੀ ਇਸ ਪੋਸਟ ਨੂੰ ਪੜ੍ਹ ਕੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਉਹਨਾਂ ਨੂੰ ਧਰਮਿੰਦਰ ਦੇ ਦੇਹਾਂਤ ਤੋਂ ਕਿੰਨਾ ਡੂੰਘਾ ਸਦਮਾ ਪਹੁੰਚਿਆ। ਇਸ ਤੋਂ ਇਲਾਵਾ ਜਨਤਾ ਹੁਣ ਜੈ ਅਤੇ ਵੀਰੂ ਦੀ ਔਨ ਸਕਰੀਨ ਜੋੜੀ ਨੂੰ ਅਸਲ ਜ਼ਿੰਦਗੀ ਦੇ ਵਿੱਚ ਨਹੀਂ ਦੇਖ ਪਾਏਗੀ। ਫਿਲਮ ਸ਼ੋਲੇ ਦੇ ਵਿੱਚ ਉਹਨਾਂ ਦੀ ਮਜ਼ਬੂਤ ਦੋਸਤੀ ਸਿਰਫ ਸੈੱਟ ਦੇ ਉੱਤੇ ਹੀ ਨਹੀਂ, ਸਗੋਂ ਅਸਲ ਜ਼ਿੰਦਗੀ ਦੇ ਵਿੱਚ ਵੀ ਸੀ। ਇੱਕ ਕਰੀਬੀ ਦੋਸਤ ਨੂੰ ਗੁਆਉਣਾ ਅਮਿਤਾਭ ਦੇ ਲਈ ਇੱਕ ਵੱਡਾ ਘਾਟਾ ਸਾਬਤ ਹੋਇਆ। ਧਰਮਿੰਦਰ ਨੂੰ ਬਾਲੀਵੁੱਡ ਦੇ ਮਹਾਨ ਅਦਾਕਾਰਾਂ ਦੇ ਵਿੱਚ ਗਿਣਿਆ ਜਾਂਦਾ ਹੈ। ਉਹਨਾਂ ਨੇ ਆਪਣੀ ਅਦਾਕਾਰੀ ਅਤੇ ਸਮਾਰਟਨੈਸ ਦੇ ਨਾਲ ਸਾਰਿਆਂ ਨੂੰ ਮੋਹਿਤ ਕਰ ਲਿਆ, ਪਰ ਚੌਵੀ ਨਵੰਬਰ ਨੂੰ ਕੁਝ ਅਜਿਹਾ ਹੋਇਆ ਜਿਸ ਨੇ ਹਰ ਪ੍ਰਸ਼ੰਸਕ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤੇ। ਉਨਾਨਵੇਂ ਸਾਲ ਦੀ ਉਮਰ ਦੇ ਵਿੱਚ ਧਰਮਿੰਦਰ ਨੇ ਆਖਰੀ ਸਾਹ ਲਿਆ ਅਤੇ ਹਮੇਸ਼ਾ ਦੇ ਲਈ ਸਾਡੇ ਤੋਂ ਜੁਦਾ ਹੋ ਗਏ।
ਧਰਮਿੰਦਰ ਕਾਫੀ ਸਮੇਂ ਤੋਂ ਬਿਮਾਰ ਸਨ ਅਤੇ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਘਰ ਵਿੱਚ ਸਨ। ਉਹਨਾਂ ਦਾ ਚੌਵੀ ਨਵੰਬਰ ਨੂੰ ਦੇਹਾਂਤ ਹੋ ਗਿਆ। ਹਾਲ ਹੀ ਦੇ ਵਿੱਚ ਧਰਮਿੰਦਰ ਦੇ ਸਭ ਤੋਂ ਚੰਗੇ ਦੋਸਤ ਅਮਿਤਾਭ ਬੱਚਨ ਨੇ ਮਰਹੂਮ ਅਦਾਕਾਰ ਨੂੰ ਸ਼ਰਧਾਂਜਲੀ ਦਿੰਦੇ ਹੋਏ ਇਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ। ਤੁਹਾਡਾ ਇਸ ਪੋਸਟ ਬਾਰੇ ਕੀ ਕਹਿਣਾ ਹੈ ਜਾਂ ਫਿਰ ਧਰਮਿੰਦਰ ਦੇ ਜਾਣ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੀ ਭਾਵਨਾਵਾਂ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੀ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard T V.